ਬੀਤੀ ਦੇਰ ਰਾਤ ਥਾਣਾ dhilwa ਅਧੀਨ ਆਉਂਦੇ ਪਿੰਡ ਚੱਕੋਕੀ ਮੰਡ ਵਿਖੇ ਡੇਰੇ ਵਿੱਚ ਰਹਿੰਦੇ ਇੱਕ ਪ੍ਰਵਾਸੀ ਮਜ਼ਦੂਰ ਦਾ ਤੇਜ਼ਧਾਰ ਹਥਿਆਰਾਂ ਨਾਲ ਕਤਲ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਮੌਕੇ ਤੇ ਪੁੱਜੀ dhilwa ਪੁਲਿਸ ਨੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਤਫਤੀਸ਼ ਸ਼ੁਰੂ ਕਰ ਦਿੱਤੀ ਹੈ।
ਮੈਂ ਰੋਟੀ ਲੈ ਕੇ ਆਇਆ ਸੱਤ ਵਜੇ।
ਅੱਛਾ ਜੀ।
ਰੋਟੀ ਦੇ ਕੇ ਮੈਂ ਚੱਲ ਗਿਆ। ਸੌ ਮੈਨੂੰ ਰਾਤ ਕਹਿਣ ਡਿਆ ਵੀ ਲੇਟ ਕਰ ਦੇਣੇ ਤੂੰ ਆਲੂ ਤੇ ਲੇਬਰ ਲਿਆ ਤੇ ਝੋਨਾ ਲਾਈਏ।
ਝੋਨਾ ਲਾਈਏ।
ਤੇ ਮੈਂ ਸਵੇਰੇ ਨੂੰ ਹੀ ਫੋਨ ਕੀਤਾ ਚਾਹ ਬਣਾ ਕੇ ਲੇਬਰ ਦੀ ਪਿੰਡ, ਤੇ ਇਹਨੇ ਫੋਨ ਨਹੀਂ ਚੱਕਿਆ। ਫੇਰ ਮੈਂ ਲਾਇਆ, ਫੇਰ ਨਹੀਂ ਚੱਕਿਆ। ਫੇਰ ਮੈਂ ਨਾਲ ਲੇਬਰ ਪਿੰਡੋਂ ਲੈ ਕੇ ਤੇ ਇੱਥੇ ਆ ਗਿਆ। ਇੱਥੇ ਆਣ ਕੇ ਵੇਖਿਆ ਤੇ ਲਗਭਗ ਪੰਜ ਪੰਜ ਦੇ ਲੱਗ ਛਾਗ ਇੱਥੇ ਆ ਗਏ ਅਸੀਂ, ਤੇ ਕਾਫੀ ਬਹੁਤ ਜ਼ਿਆਦਾ ਲੱਗੇ।
ਵੱਢਿਆ ਟੁੱਕਿਆ ਬਹੁਤ ਵਧੀਆ। ਠੀਕ ਹੈ। ਮੌਤ ਹੀ ਹੋਈ ਉਹਦੇ ਨਾਲ।
ਹਾਂਜੀ।
ਪੁਲਿਸ ਸਵੇਰੇ ਪਹੁੰਚੀ ਹੈ?
ਹਾਂਜੀ, ਪੁਲਿਸ ਨੂੰ ਫਿਰ ਮੈਂ ਲੰਬੜਦਾਰ ਨੂੰ ਫੋਨ ਕੀਤਾ ਸੀ, ਮਲਕੀਤ ਸਿੰਘ ਨੂੰ।
ਹੂੰ।
ਮੈਂ ਕਿਹਾ ਪੁਲਿਸ ਨੂੰ ਅਮ, ਫੋਨ ਲਾ ਦੇ।
ਸੂਚਿਤ ਕਰੋ।
ਇਹਨੇ ਫੋਨ ਲਾਇਆ ਤੇ ਪੁਲਿਸ ਤੋਂ ਉਸੇ ਵੇਲੇ ਆ ਗਈ।
ਠੀਕ ਹੈ।
ਬਾਕੀ ਹੁਣ ਲੱਗ ਜੂਗਾ ਜੀ ਪਤਾ ਵੀ ਕਿਹਦਾ ਘਰ ਆਇਆ ਜੀ।
ਨਿਕਲਣਾ ਚਾਹੀਦਾ ਜੀ ਘਰ ਬਹੁਤ ਔਖਾ।
ਇਹ ਗੱਲ ਇਹ ਆ ਵੀ ਪਤਾ ਇਹਦਾ ਜ਼ਰੂਰ ਲੱਗਣਾ ਚਾਹੀਦਾ ਜੀ।
ਸਾਡਾ ਤੇ ਬਹੁਤ ਮੰਦਾ ਹਾਲ ਹੋ ਜਾਣਾ ਜੀ ਅਸੀਂ।
ਹਾਂ
ਤੇ ਕਿੰਨੇ ਚਿਰ ਤੋਂ ਤੁਹਾਡੇ ਕੋਲ ਜਿਹੜਾ ਰਹਿ ਰਿਹਾ ਸੀ?
ਇਹ ਜੀ ਸਾਡੇ ਨਾਲ ਚੌਦਾਂ ਪੰਦਰਾਂ ਸਾਲ ਤੋਂ ਰਿਹਾ ਹੈ ਜੀ।
ਅੱਛਾ ਜੀ।
ਨਾਂ ਇਹਦਾ ਚੰਦਰਾ ਜੀ।
ਤੇ ਕਿਸ ਤਰ੍ਹਾਂ ਤੁਹਾਨੂੰ ਪਤਾ ਲੱਗਾ ਵੀ ਜਿਹੜੀ ਘਟਨਾ ਵਾਪਰੀ ਹੈ?
ਇਹ ਜੀ ਸਵੇਰੇ ਸਾਡੇ ਵੱਡੇ ਭਾਈ ਸਾਹਿਬ ਆਏ ਆ
ਸਵੇਰੇ ਹੀ
ਹੂੰ ਹੂੰ।
ਤੇ ਰਾਤ ਦਾ ਕੁਝ ਨੇ ਕੱਦ ਕੀਤਾ ਹੈਗਾ ਤੇ ਇਹ ਪਨੀਰ ਲੈ ਕੇ ਨਾਲ ਆਏ, ਨਾਲ ਸਾਡੀ ਲੇਬਰ ਆਈ ਹੈ ਜੀ ਪਿੰਡੋਂ।
ਨਾਲ ਲੇਬਰ ਆਈ।
ਤੇ ਜਦੋਂ ਆਣ ਕੇ ਵੇਖਿਆ ਇਹ ਵਾਕਾ ਹੋਇਆ ਹੈਗਾ।
ਇਹ ਵੱਢਿਆ ਟੁੱਕਿਆ ਬਹੁਤ ਜ਼ਿਆਦਾ।
ਤੇ ਡੇਰੇ ਤੇ ਇਕੱਲੇ ਰਹਿੰਦੇ ਸੀ ਇਹ?
ਕੱਲੇ।
ਹਾਂਜੀ, ਡੇਰੇ ਤੇ ਇਕੱਲੇ ਰਹਿੰਦੇ ਜੀ ਰਾਤ ਨੂੰ। ਅਸੀਂ ਰਾਤ ਰੋਟੀ ਲੈ ਕੇ ਚੱਲਣਾ ਨੂੰ ਕਈ ਵਾਰੀ ਕਿਹਾ ਗਿਆ, ਇਹਨੇ ਕਹਿੰਦਾ ਅਸੀਂ ਇਕੱਲੇ ਹੀ ਰਹਿਣਾ।
ਕੀ ਲੱਗਦਾ
ਕੁਦਰਤੀ ਚੌਦਾਂ ਪੰਦਰਾਂ ਸਾਲ ਤੋਂ ਇੱਥੇ ਰਹਿੰਦੇ ਆਪਣੇ ਕੋਲ।
ਕੀ ਲੱਗਦਾ ਤੁਹਾਨੂੰ ਕੀ ਲੱਗਦਾ ਪਿਆ ਤੁਹਾਨੂੰ ਇਸ?
ਲੱਗਦਾ ਜੀ ਵਾਰਦਾਤ ਹੋਈ ਆ ਕਿਸੇ ਨੇ, ਇਹ ਰੱਬ ਜਾਣਦਾ ਵੀ ਕੀ ਗੱਲਬਾਤ ਹੋਈ ਇਹਨਾਂ ਦੀ।
ਵਾਰਦਾਤ ਹੋਈ ਹੈ ਜੀ, ਇਹ ਹੋ ਸਮਝ ਨਹੀਂ ਆ ਰਹੀ ਜੀ ਕੀ ਗੱਲਬਾਤ ਹੋਈ ਹੈ ਜੀ।
ਮੌਕੇ ਤੇ ਪੁਲਿਸ ਪਹੁੰਚੀ ਹੈ?
ਹਾਂ,
ਪਹੁੰਚ ਗਈ।
ਹਾਂਜੀ ਹਾਂਜੀ, ਪਹੁੰਚ ਗਏ।
ਸਵੇਰੇ ਫੋਨ ਕੀਤਾ, ਆ ਗਿਆ ਜੀ ਉਸੇ ਵੇਲੇ।
ਵੀਹ ਸਾਲ ਤੋਂ ਪਰਿਵਾਰਕ ਮੈਂਬਰ ਵਾਂਗੂ ਰਹਿੰਦਾ ਆ ਤੇ ਉਹਨੂੰ ਵੱਢ ਗਿਆ ਰਾਤ। ਜਦੋਂ ਆ ਕੇ ਵੇਖਿਆ ਵਾ ਤੇ ਬਹੁਤ ਜ਼ਿਆਦਾ ਸੱਟਾਂ ਲੱਗੀਆਂ ਵਾ, ਲੱਥ-ਪੱਥ ਹੋਇਆ ਵਾ। ਫਿਰ ਐਸਐਚਓ ਸਾਹਿਬ ਨੂੰ ਫੋਨ ਲਾਇਆ ਵਾ, ਟੀਮਾਂ ਆਈਆਂ ਵਾ, ਆਪਣਾ ਜਿਹੜਾ ਕਰਨ ਦੀਆਂ ਇਨਵੈਸਟੀਗੇਸ਼ਨ।
ਹੂੰ ਹੂੰ
ਬੜਾ ਮਾੜਾ ਕੰਮ ਆ। ਇੱਥੇ ਮੋਟਰਾਂ ਤੇ ਸਾਰੇ ਹੀ ਰਹਿੰਦੇ, ਸਾਰਿਆਂ ਦਾ ਸੁੱਖ ਸੀਗਾ ਇਹਨੂੰ। ਜੇ ਕਿਸੇ ਨੂੰ ਪੁੱਛਣਾ ਕੋਈ ਗੱਲਬਾਤ, ਇਹਦੇ ਕਰਕੇ ਚੋਰੀ ਦਾ ਵੀ ਬੜਾ ਬਚਾਅ ਸੀਗਾ ਮੰਡ 'ਚ।
ਹੂੰ ਹੂੰ।
ਸਾਰੇ ਹੀ ਅਸੀਂ ਇਕੱਲੇ ਇਕੱਲੇ ਮੋਟਰਾਂ ਤੇ ਰਹਿੰਦੇ। ਬੜਾ ਮਾੜਾ ਕੰਮ ਹੋਇਆ ਵਾ। ਇਹਦੀ ਇਨਵੈਸਟੀਗੇਸ਼ਨ 'ਚ ਪਤਾ ਲੱਗੂ ਕੀ ਕੀ ਗੱਲ ਬਣੀ ਕੀ ਨਹੀਂ। ਉੱਦਾਂ ਦੀ ਲਾਗ ਡਾਟ ਕਿਸੇ ਨਾਲ ਨਹੀਂ ਸੀ, ਇਮਾਨਦਾਰ ਬੰਦਾ ਸੀ, ਧਰਮੀ ਸੀਗਾ।
ਕਿ ਕਿ ਕਿੰਨੇ ਵਜੇ ਪਤਾ ਲੱਗਾ ਇਹ?
ਸਾਢੇ ਕੁ ਪੰਜ ਵਜੇ ਲੰਬੜਦਾਰ ਸਾਹਿਬ ਨੇ ਫੋਨ ਕੀਤਾ ਹੋਣਾ ਮੈਨੂੰ ਵੀ ਆਹ ਕੰਮ ਬਣਿਆ। ਮੈਂ ਐਸਐਚਓ ਸਾਹਿਬ ਨੂੰ ਫੋਨ ਕੀਤਾ ਸੀਗਾ ਵੀ ਆਪਣੀਆਂ ਟੀਮਾਂ ਲੈ ਕੇ ਡੌਗ ਸਪੋਰਟ ਜਾਂ ਡੰਪ ਜਾਂ ਹੋਰ ਜਿਹੜੀ ਜਿਹੜੀ ਹੁੰਦੀ ਲੈ ਕੇ ਆਏ ਆ, ਲੱਗੇ ਆ, ਦੇਖੋ ਕੀ ਨਿਕਲਦਾ, ਕੀ ਗੱਲ ਬਣਦੀ ਹੈ।
ਦੇ ਜ਼ਿਮੀਂਦਾਰ ਹੈ ਜੀ। ਉਹਨਾਂ ਦੇ ਖੇਤਾਂ ਵਿੱਚ ਪਿਛਲੇ ਪੰਦਰਾਂ ਵੀਹ ਸਾਲਾਂ ਦੇ ਉੱਤੇ ਮੋਟਰ ਦੇ ਉੱਤੇ ਰਹਿ ਰਿਹਾ ਸੀ ਤੇ ਰਾਤ ਨੂੰ ਕੋਈ ਅਨਨੋਨ ਪਰਸਨ ਜਿਹੜੇ ਆ, ਉਹ ਹਥਿਆਰਾਂ ਨਾਲ ਇਹਨੂੰ ਮੌਤ ਦੇ ਘਾਟ ਉਤਾਰ ਗਏ ਆ। ਇਨਵੈਸਟੀਗੇਸ਼ਨ ਕਰ ਰਹੇ ਆ ਤੇ ਜੋ ਵੀ ਰਿਜ਼ਲਟ ਹੋਏਗਾ, ਤੁਹਾਨੂੰ ਦੱਸਾਂਗੇ।
ਠੀਕ ਸਰ, ਆਏ ਹੋ ਤੁਸੀਂ, ਦੇਖਿਆ, ਕੀ ਲੱਗਦਾ ਤੁਹਾਨੂੰ?
ਵੀ ਫਿਲਹਾਲ ਤੇ ਜੋ ਵੀ ਹੈ, ਇਹੀ ਲੱਗ ਰਿਹਾ ਕਿ ਜਿਹੜਾ ਵੈਪਨ ਜਿਹੜਾ ਕਿਸੇ ਤੇਜ਼ ਧਾਰ ਹਥਿਆਰ ਨਾਲ ਜਿਹੜਾ ਆ ਉਹ ਮਰਡਰ ਕੀਤਾ ਗਿਆ। ਬਾਕੀ ਫਰਦਰ ਦੇਖ ਰਹੇ ਹਾਂ ਜੀ।
ਕਿੰਨੇ ਚਿਰ ਤੋਂ ਇੱਥੇ ਰਹਿ ਰਿਹਾ ਸੀ ਇਹ?
ਇਹ ਕਰੀਬ ਪੰਦਰਾਂ ਸਾਲ ਤੋਂ ਰਹਿ ਰਿਹਾ ਸੀ ਜੀ।
ਠੀਕ ਹੈ ਸਰ।
ਕਰਮ ਸਿੰਘ ਹੈਗਾ ਕਿ ਇੱਥੋਂ ਦੇ ਚਕੋਕੀ ਪਿੰਡ ਦੇ ਆ, ਉਹਨਾਂ ਦੇ ਖੇਤ ਆ, ਉਹਨਾਂ ਦੇ ਉੱਤੇ ਹੀ ਇਹ ਕੰਮ ਕਰ ਰਿਹਾ ਹੈ।
ਫਿਲਹਾਲ ਕੀ ਕਾਰਵਾਈ ਕੀਤੀ ਜਾ ਰਹੀ?
ਤਿੰਨ ਸੌ ਦੋ ਦਾ ਕੇਸ ਰਜਿਸਟਰ ਕਰ ਰਹੇ ਹਾਂ ਜੀ ਅਨਨੋਨ ਪਰਸਨਸ ਤੇ। ਫਰਦਰ ਟਰਾਈ ਆਪਣਾ ਟ੍ਰੇਸ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਠੀਕ ਹੈ ਸਰ।